ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਡੇ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੇ ਅੰਡਰ ਮਾਨਯੋਗ ਸੀਐਮ ਸਾਹਿਬ ਜੋ ਜੁਧ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਜਿਹੜੀ ਮੁਹਿੰਮ ਵਢੀ ਹੋਈ ਹੈ ਉਹਦੇ ਤਹਿਤ ਕੱਲ ਮਾਨਸਾ ਦੀ ਸਬਡਿਵੀਜ਼ਨ ਮਾਨਸਾ ਦੇ ਅੰਦਰ ਜੇ ਰਗਵਾਈ ਆਪਣੇ ਡੀਐਸਪੀ ਪੁਟਾ ਸਿੰਘ ਤੇ ਇਹਨਾਂ ਦੇ ਨਾਲ ਜਿਹੜੀ ਟੀਮ ਮੇਰੀ ਸੀਆਈਏ ਦੀ ਐਂਡ ਸਪੈਸ਼ਲ ਬ੍ਰਾਂਚ ਇਹਨਾਂ ਸਾਂਝਾ ਆਪਰੇਸ਼ਨ ਦੇ ਤਹਿਤ ਵਿਖੀ ਏਰੀਆ ਦੇ ਵਿੱਚ ਵਿਖੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਦੋ ਨੌਜਵਾਨ ਕਾਬੂ ਕੀਤੇ ਗਏ ਜਿਹੜੇ ਉਹ ਸਕੂਟਰੀ ਤੇ ਸੀਗੇ ਜਿੰਨਾਂ ਕੋ ਭਾਰੀ ਮਾਤਰਾ ਦੇ ਵਿੱਚ 10320 ਜੜੀਆਂ ਨੇ ਡਰਾਮਾਡੋਲ ਜੋ ਐਨਡੀਪੀਐਸ ਤਹਿਤ ਆਉਂਦੀਆਂ ਨੇ ਜਿਹੜੇ ਕੈਪਸੂਲ ਉਹ ਇਹਨਾਂ ਨੇ ਜਿਹੜਾ ਨਸ਼ੀਲਾ ਜਿਹੜਾ ਜੜੀਆਂ ਕੈਪਸੂਲ ਨੇ ਉਹ ਰਿਕਵਰ ਕੀਤੇ ਆ ਤੇ ਉਸੇ ਤਹਿਤ ਫਿਰ ਇਹਨਾਂ ਤੇ ਉਸੇ ਵੇਲੇ ਪਰਚਾ ਦਰਜ ਕੀਤਾ ਤੇ ਜੋ ਅੱਜ ਉਹਨਾਂ ਨੂੰ ਰਿਮਾਂਡ ਤੇ ਅਸੀਂ ਲੈ ਕੇ ਪੁਲਿਸ ਪੇਸ਼ ਕਰਕੇ ਉਹਨਾਂ ਨੂੰ ਮਾਨਜੋ ਅਦਾਲਤ ਦੇ ਵਿੱਚ ਰਿਮਾਰਡ ਲੈਣ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਬੈਕਵਰਡ ਤੇ ਜਿਹੜੀ ਫਾਰਵਰਡ ਲਿੰਕੇਜ ਹੈਗੀ ਆ ਕਿਉਂਕਿ ਦੋਵੇਂ ਦੋਸ਼ੀ ਜਿਹੜੇ ਆ ਮਨੀ ਮਾਜਰਾ ਚੰਡੀਗੜ੍ਹ ਤੋਂ ਨੇ ਤੇ ਸਕੂਟਰੀ ਤੇ ਸੀਗੇ ਇਹ ਅਸੀਂ ਸਾਰਾ ਸਾਡੇ ਵਾਸਤੇ ਇੱਕ ਹੈਰਾਨੀਜਨਕ ਵੀ ਹੈ ਕਿ ਇੰਨੀ ਦੂਰ ਆਣ ਕੇ ਕਿਸ ਤਰ੍ਹਾਂ ਅਸੀਂ ਇਹਦੀ ਪੂਰੀ ਤਹਿ ਤੱਕ ਪਹੁੰਚਾਂਗੇ ਸਰ ਕੋਈ ਮੂਲ ਨਹੀਂ ਕੁਛ ਕਿਸੇ ਨੂੰ ਦੱਸਿਆ ਇਹਨਾਂ ਨੇ ਵੀ ਕਿਵੇਂ ਇੱਥੇ ਮਾਨਸਾ ਕਿਵੇਂ ਆਏ ਆ ਗਏ ਜਾਂ ਕਿਵੇਂ ਡਿਲੀਵਰੀ ਕਰਨ ਨਾਲ ਇਹ ਦੇਖੋ ਇਹਦੀ ਬੈਕਵਰਡ ਫਾਰਵਰਡ ਹੋਣਾ ਸੀ ਇਹਨਾਂ ਦਾ ਜਿਹੜਾ ਰਿਮਾਰਡ ਲੈਣਾ ਹੈ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਉਸ ਤੋਂ ਬਾਅਦ ਤੁਹਾਨੂੰ ਫਿਰ ਅਸੀਂ ਇਨਫੋਰਮ ਕਰ ਦੇਵਾਂਗੇ ਸਰ ਕੋਈ ਪਹਿਲਾਂ ਮਾਮਲਾ ਵੈਰਨ ਦਾ ਕਬਜ਼ਾ ਹੈ ਇਹ ਵੀ ਹਾਲੇ ਇਨਵੈਸਟੀਗੇਸ਼ਨ ਦਾ ਮਸਲਾ ਹੈ ਇਹ ਪਤਾ ਲੱਗ ਜਾਏਗਾ ਸਾਨੂੰ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਸਾਰਾ ਪਿਛਲਾ ਰਿਕਾਰਡ ਸਰ ਜਿਵੇਂ ਤੁਸੀਂ ਕਿਹਾ ਵੀ ਨਾਕੀ ਬੰਦੀ ਦੇ ਦੌਰਾਨ ਇਹ ਫੜੇ ਗਿਆ ਜਿਹੜੀ ਸਕੂਟੀ ਤਿਆਰ ਰਹੀ ਸੀ ਕੀ ਇਹ ਸਪੈਸ਼ਲ ਨਾਕੀ ਬੰਦੀ ਸੀ ਜਾਂ ਆਪਾਂ ਨੂੰ ਕੋਈ ਇਨਫੋਰਮੇਸ਼ਨ ਸੀ ਉਸ ਗਰਾਉਂਡ ਤੇ ਇਹ ਨਾਕਾ ਲਗਾਇਆ ਦੇਖੋ ਇਨਫੋਰਮੇਸ਼ਨ ਤੇ ਸਾਡੀ ਚਲਦੀ ਹੀ ਰਹਿੰਦੀ ਹੈ ਬਟ ਲੱਕ ਕੰਮ ਕਰ ਜਾਂਦਾ ਹੈ ਜਦੋਂ ਨਾਕਾ ਸਾਡੇ ਸ਼ਿਫਟਿੰਗ ਨਾਕਾ ਚੱਲਦੇ ਰਹਿੰਦੇ ਇੱਕ ਜਗ੍ਹਾ ਤੇ ਤੇ ਨਾਕਾ ਲਾਉਣ ਨਾ ਇਹੋ ਜਿਹੀ ਜਿਹੜੀ ਸਕਸੈਸ ਨਹੀਂ ਮਿਲਦੀ ਤੇ ਸ਼ਿਫਟਿੰਗ ਨਾਕਾ ਹੀ ਆ ਕਿੱਥੇ ਕਿੱਥੇ ਕਰਕੇ ਬਾਕੀ ਸਾਡੀ ਆਖੇ ਤਾਂ ਨਹੀਂ ਹੁੰਦੀ ਹੈ ਜਿਹੜੀ ਟੀਮ ਨੇ ਸੀਆਈਏ ਐ ਸਪੈਸ਼ਲ ਬ੍ਰਾਂਚ ਹੈ ਆਪਣੇ ਡੀਐਸਪੀ ਸਾਹਿਬ ਹੈ ਪਤਾ ਸਾਨੂੰ ਵੈਸੇ ਥੋੜਾ ਜਿਹਾ ਸ਼ੱਕ ਹੋਈ ਜਾਂਦਾ ਤੁਹਾਨੂੰ ਪਤਾ ਡੱਬਾ ਸੀਗਾ ਵਿੱਚ ਰੋਕ ਕੇ ਇੱਕਦਮ ਜਦੋਂ ਸ਼ੁਰੂ ਕੀਤਾ ਤੇ ਸਾਰਾ ਸਾਹਮਣੇ ਜਿਹੜੀ ਰਿਕਵਰੀ ਹੋ ਗਈ ਸਾਡੇ